ਅੱਜ ਹੀ ਅਸੀਂ ਬਠਿੰਡਾ ਪੁਲਿਸ ਦੀ ਸਾਂਝ ਟੀਮ ਵੱਲੋਂ ਪਿਛਲੇ ਕੁਝ ਮਹੀਨਿਆਂ ਤੋਂ ਜਿਨ੍ਹਾਂ ਲੋਕਾਂ ਨੇ ਸਾਡੇ ਸਾਂਝ 'ਚ ਉਹਨਾਂ ਦੇ ਗੁਆਚੇ ਹੋਏ ਮੋਬਾਈਲਸ ਦੀ ਇਨਫੋਰਮੇਸ਼ਨ ਲੌਗਇਨ ਕਰਾਈ ਸੀਗੀ, ਉਹਨਾਂ ਦੇ ਅਸੀਂ ਅਜਿਹੇ 115 ਫੋਨ ਹੈ, ਅਸੀਂ CEIR portal, ਜਿਹੜੀ ਅਸੀਂ ਪਹਿਲਾਂ ਕਈ ਵਾਰੀ ਗੁਆਚੇ ਫੋਨਸ ਲੋਕਾਂ ਨੂੰ ਹੈਂਡਓਵਰ ਕੀਤੇ। ਇਹ ਸੈਂਟਰਲ ਇਕਵਿਪਮੈਂਟ ਆਈਡੈਂਟੀਟੀ ਰਜਿਸਟਰ ਹੈ, ਗਵਰਨਮੈਂਟ ਆਫ ਇੰਡੀਆ ਦੀ ਇੱਕ ਐਪ ਹੈ, ਜਿਹਨੂੰ ਯੂਜ਼ ਕਰਕੇ ਸਾਡੀ ਸਾਂਝ ਟੀਮ ਰੈਗੂਲਰਲੀ ਲੋਕਾਂ ਦੇ ਗੁਆਚੇ ਹੋਏ ਫੋਨਸ ਉਹਨਾਂ ਨੂੰ ਹੈਂਡਓਵਰ ਕਰਦੇ। ਤੇ ਉਸੇ ਤਰ੍ਹਾਂ ਹੀ ਅੱਜ ਅਸੀਂ ਅਜਿਹੇ 115 ਫੋਨ ਲੋਕਾਂ ਨੂੰ ਵਾਪਸ ਕੀਤੇ ਆ, ਜਿਨ੍ਹਾਂ ਦੀ ਵਰਥ ਅਰਾਊਂਡ 16 ਲੱਖ ਹੈ। ਔਰ ਇਹਦੇ ਨਾਲ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਜਿਹੜੀ ਸਾਡੀ ਸਾਂਝ ਟੀਮ ਹੈ, ਸੁਪਰਵਾਈਜ਼ਡ ਬਾਈ SP headquarter Jagdish Bishnoi, ਇਹ ਲਗਾਤਾਰ ਹੀ ਇਸ ਤਰ੍ਹਾਂ ਦੇ ਫੋਨਸ ਪਬਲਿਕ ਨੂੰ ਵਾਪਸ ਕਰ ਰਹੇ। 2023 ਚ ਇਹ ਸ਼ੁਰੂ ਹੋਇਆ ਸੀ ਤੇ 2023 ਚ ਅਸੀਂ 80 ਫੋਨ ਵਾਪਸ ਕੀਤੇ ਸੀ ਲੋਕਾਂ ਨੂੰ, 24 ਚ 262 ਔਰ 2025 ਚ 1 ਜਨਵਰੀ ਤੋਂ ਲੈ ਕੇ ਅੱਜ ਤੱਕ ਅਸੀਂ 1013 ਫੋਨ ਲੋਕਾਂ ਨੂੰ ਵਾਪਸ ਕਰ ਚੁੱਕੇ ਹਾਂ, ਜਿਹਦੀ ਜਿਹੜੀ ਕੀਮਤ ਹੈ ਉਹ 1 ਕਰੋੜ 33 ਲੱਖ ਦੇ ਕਰੀਬ ਹੈ। ਸੋ ਮੈਂ ਆਪਣੀ ਟੀਮ ਨੂੰ ਮੁਬਾਰਕ ਦੇਵਾਂਗੀ ਕਿ ਉਹਨਾਂ ਨੇ ਬਹੁਤ ਸਾਰੇ ਅਜਿਹੇ ਲੋਕ, ਸਪੈਸ਼ਲੀ ਜਿਹੜੇ ਕੁਝ ਬਜ਼ੁਰਗ ਲੋਕ ਆਉਂਦੇ ਆ ਜਾਂ ਕੋਈ ਗਰੀਬ ਲੋਕ ਆਉਂਦੇ ਆ, ਜਿਨ੍ਹਾਂ ਨੂੰ ਕਾਫੀ ਉਮੀਦ ਵੀ ਖੋ ਚੁੱਕੀ ਹੁੰਦੀ ਹੈ, ਤਾਂ ਉਹਨਾਂ ਨੂੰ ਜਦੋਂ ਅਸੀਂ ਵਾਪਸ ਕਰਦੇ ਤੇ ਸਾਨੂੰ ਵੀ ਬੜਾ ਗ੍ਰੈਟੀਟਿਊਡ, ਮਤਲਬ ਗ੍ਰੈਟੀਫਿਕੇਸ਼ਨ ਫੀਲ ਹੁੰਦੀ ਹੈ। So I congratulate my team ਕਿ ਰੈਗੂਲਰਲੀ ਇਸ ਕੰਮ ਤੇ ਲੱਗੇ ਹੋਏ ਹੈ ਔਰ I hope ਕਿ ਅਗਲੇ ਸਾਲ ਇਹਦੀ ਅਵੇਅਰਨੈਸ ਵੀ ਲੋਕਾਂ ਨੂੰ ਹੋਏ, ਕਿਉਂਕਿ ਆਮ ਤੌਰ ਤੇ ਮੈਂ ਦੇਖਦੀ ਹਾਂ ਕਿ ਲੋਕਾਂ ਨੂੰ ਸਾਂਝ ਦਾ ਤਾਂ ਹਲੇ ਪਤਾ ਹੈ, ਬਟ ਜਿਹੜੀ CEIR portal ਹੈ ਉਹਦੀ ਨੌਲੇਜ ਲੋਕਾਂ ਨੂੰ ਘੱਟ ਹੈ। ਤੇ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਮੈਂ ਦੱਸਣਾ ਚਾਹਾਂਗੀ ਕਿ ਤੁਸੀਂ ਇਸ ਜਿਹੜੀ ਸੁਵਿਧਾ ਨੂੰ ਯੂਜ਼ ਕਰੋ ਔਰ ਕਿਉਂਕਿ ਤੁਹਾਡੇ ਸਾਹਮਣੇ ਇਹਦੇ ਰਿਜ਼ਲਟਸ ਹੈ ਕਿ ਇੰਨੇ ਸਾਰੇ ਫੋਨ ਅਸੀਂ ਹੁਣ ਤੱਕ ਵਾਪਸ ਕਰ ਚੁੱਕੇ ਹਾਂ।
ਕਿਸ ਤਰੀਕੇ ਨਾਲ ਆਪਾਂ ਸ਼ਿਕਾਇਤ ਕਰ ਸਕਦੇ ਹਾਂ ਜੀ? ਘਰੇ ਬੈਠੇ ਕੋਈ ਸ਼ਿਕਾਇਤ ਕਰ ਸਕਦੇ ਜਾਂ ਤੁਹਾਨੂੰ ਆਉਣਾ ਪਏਗਾ?
ਹਾਂਜੀ, ਇਹ ਜੀ ਇਹ ਪੋਰਟਲ ਹੈ ਜੀ, ਇਹਨੂੰ ਲੌਗਇਨ ਕਰ ਸਕਦੇ ਆ ਤੇ ਜੇ ਤੁਸੀਂ ਨਹੀਂ ਲੌਗਇਨ ਕਰ ਸਕਦੇ ਤਾਂ ਤੁਸੀਂ, ਮਤਲਬ ਜੇ ਤੁਸੀਂ ਇੰਨੇ ਟੈਕਨੀਕਲੀ ਸਾਊਂਡ ਨਹੀਂ ਹੋ ਤਾਂ ਤੁਸੀਂ ਸਾਡੇ ਸਾਂਝ ਕੇਂਦਰ ਚ ਆਓ, ਉਹਦੇ 'ਚ ਵੀ ਅਸੀਂ ਇਸ ਨੂੰ ਹੀ ਯੂਜ਼ ਕਰਕੇ ਤੁਹਾਡਾ ਫੋਨ ਵਾਪਸ ਕਰਾਵਾਂਗੇ।
ਕੀ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਸਿਵੀਆਂ ਪਿੰਡ।
ਅੱਜ ਫੋਨ ਮਿਲੇਗਾ, ਕੀ ਗੱਲ ਹੋ ਗਈ ਸੀ?
ਇਹ ਗੁੰਮ ਹੋ ਗਿਆ ਸੀ।
ਕੀ ਤੋਂ ਜੀ?
ਮਾਤਾ ਤੋਂ।
ਤੇ ਫਿਰ ਅੱਜ ਪੁਲਿਸ ਨੇ ਲੱਭ ਕੇ ਦਿੱਤਾ, ਕੀ ਕਹਿਣਾ ਚਾਹੋਗੇ?
ਧੰਨਵਾਦ ਕਰਦੇ ਇਹਨਾਂ ਦੇ।
क्या नाम है आपका?
आरिफ अली।
कहाँ से रहने वाले हो?
मैं रहने वाला हूँ, फिलहाल मेरा लोकेशन तो है यूपी का, मैं यूपी का रहने वाला हूँ। आया हूँ स्टडी करने यहाँ पंजाब में।
ਅੱਜ ਫੋਨ ਲੱਭਾ ਗਾ, क्या बात हो गई थी?
वो मेरा फ़ोन गुम हो गया था और आज पुलिस के द्वारा मिल गया है। मैं बहुत शुक्रिया करता हूँ पुलिस का, पंजाब पुलिस का, जिन्होंने मेरा फ़ोन ढूंढ के दे दिया मुझे।
कब गुम हुआ था?
एक महीने पहले गुम हुआ था जी।
तो उम्मीद थी भी मिल जाएगा?
हाँ जी, उम्मीद था। Thank you.
ਮੇਰਾ ਨਾਮ ਵਿਸ਼ਾਲ ਕੁਮਾਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਸ਼ਹਿਰ ਬਠਿੰਡੇ ਰਹਿਣ ਵਾਲਾ ਜੀ।
ਅੱਜ ਫੋਨ ਲੱਭਿਆ ਗਾ, ਕੀ ਕਹਿਣਾ ਚਾਹੋਗੇ?
ਅਸੀਂ ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਚਾਹਾਂਗੇ ਜੀ। ਬਹੁਤ ਖੁਸ਼ੀ ਹੈ, ਸਾਡਾ ਫੋਨ ਮਿਲ ਗਿਆ ਜੀ। ਮੇਰਾ ਫੋਨ 12 ਅਪ੍ਰੈਲ ਨੂੰ ਹਨੂੰਮਾਨ ਜਯੰਤੀ ਦੇ ਵਿੱਚ ਜੇਬ ਚੋਂ ਨਿਕਲ ਗਿਆ ਸੀਗਾ ਜੀ। ਤੇ ਉੱਥੇ ਮੈਂ ਮੁਲਾਜ਼ਮ ਸਾਹਿਬ ਨੂੰ ਦੱਸਿਆ ਜੀ ਮੇਰਾ ਫੋਨ ਨਿਕਲ ਗਿਆ। ਉਹਨਾਂ ਨੇ ਮੈਨੂੰ ਸਲਾਹ ਦਿੱਤੀ ਵੀ ਤੁਸੀਂ ਸਾਂਝ ਕੇਂਦਰ ਜਾਓ ਤੇ ਆਪਣੀ ਰਿਪੋਰਟ ਦਰਜ ਕਰਾਓ ਤੇ ਤੁਹਾਡੇ ਫੋਨ ਮਿਲਣ ਦੇ ਚਾਂਸ ਹੈਗੇ ਜੀ।
ਕਿੰਨੀ ਕੁ ਖੁਸ਼ੀ ਆ ਹੁਣ ਫੋਨ ਮਿਲ ਗਿਆ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਮੇਰਾ 9 ਸਾਲ ਪੁਰਾਣਾ ਸੈੱਟ ਹੈ ਜੀ, ਮੇਰੀ ਬੇਟੀ ਦੇ ਬਰਥਡੇ ਤੇ ਲੈ ਕੇ ਆਇਆ ਸੀ ਮੈਂ ਫਸਟ ਟਾਈਮ। ਹਾਂ, ਉਦੋਂ ਦਾ ਸੈੱਟ ਹੈ ਜੀ।
ਇਹ ਬੇਟੀ ਦਾ ਕਿੱਥੇ?
ਨਹੀਂ, ਮੇਰੀ ਬੇਟੀ ਦੇ ਬਰਥਡੇ ਤੇ ਲੈ ਕੇ ਆਇਆ ਸੀ ਫਸਟ ਟਾਈਮ ਜੀ, ਮੇਰੀ ਛੋਟੀ ਬੇਟੀ ਦੇ ਬਰਥਡੇ ਤੇ।
ਭਾਵਨਾਵਾਂ ਵੀ ਜੁੜੀਆਂ ਹੋਈਆਂ।
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਪੁਰਾਣੀਆਂ ਫੋਟੋਆਂ ਜੀ, ਸਾਰੀਆਂ ਯਾਦਾਂ ਜੀ ਉਹਨਾਂ ਦੇ ਪਹਿਲੇ ਦਿਨਾਂ ਦੀਆਂ। ਹਾਂਜੀ ਸਰ, thank you sir.
ਬਹੁਤ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਮੈਸਰਖਾਨਾ ਜੀ।
ਅੱਜ ਫੋਨ ਲੱਭ ਕੇ ਦਿੱਤਾ, ਕੀ ਗੱਲ ਹੋ ਗਈ, ਕਿੱਥੋਂ ਗੁੰਮ ਹੋਇਆ ਸੀਗਾ ਜੀ?
ਇਹ ਫਾਜ਼ਿਲਕਾ ਗੁੰਮ ਹੋ ਗਿਆ ਸੀ ਜੀ ਉੱਥੇ ਮੇਰਾ।
ਕਿਵੇਂ ਜੀ?
ਕਣਕ ਵੰਡਣ ਗਏ ਸੀ ਜੀ ਉੱਥੇ।
ਅੱਛਾ ਜੀ, ਉੱਥੇ ਗੁੰਮ ਹੋ ਗਿਆ।
ਹਾਂ।
ਕਿੰਨੀ ਕੁ ਦੇਰ ਹੋ ਗਈ?
ਇਹ ਕਣਕ ਨੂੰ ਲਾ ਲਓ ਜੀ ਤੁਸੀਂ, ਜੋ ਕਣਕਾਂ ਬੀਜੀਆਂ ਹੋ ਗਏ ਡੂਢ ਦੋ ਦੋ ਮਹੀਨੇ ਜੀ। ਹਾਂ।
ਹੁਣ ਕਿੰਨੀ ਕੁ ਖੁਸ਼ੀ ਆ ਮਿਲ?
ਬਹੁਤ ਖੁਸ਼ੀ, ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਸਤਨਾਮ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਬਾਘਾ ਜੀ, ਰਾਮੇ ਕੋਲ ਬਾਘਾ ਜੀ, ਤਹਿਸੀਲ ਤਲਵੰਡੀ ਸਾਬੋ।
ਅੱਜ ਫੋਨ ਲੱਭਿਆ ਕੀ ਗੱਲ ਹੋ, ਕਿੱਥੇ ਗੁੰਮ ਹੋ ਗਿਆ ਸੀਗਾ?
ਫੋਨ ਜੀ ਰਾਮੇ ਕੋਲ ਹੀ ਡਿੱਗਿਆ ਸੀਗਾ ਜੀ, ਤੇ ਉਹਨਾਂ ਦੀ ਮੈਂ ਰਿਪੋਰਟ ਲਿਖਾਈ ਆਪਣੇ ਸਾਂਝ ਕੇਂਦਰ 'ਚ ਜਾ ਕੇ ਜੀ। ਉਹਨਾਂ ਨੇ ਜਾ ਕੇ ਮੰਨ ਲਓ ਉਹਨਾਂ ਨੇ ਫਿਰ ਮੈਨੂੰ ਬਾਅਦ 'ਚ ਫੋਨ ਕਰਿਆ ਜੀ, ਵੀ ਕਹਿੰਦੇ ਵੀ ਤੁਹਾਡਾ ਫੋਨ ਮਿਲ ਗਿਆ। ਮੈਨੂੰ ਬਹੁਤ ਖੁਸ਼ੀ ਹੋਈ। ਮੈਡਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਵੀ ਮੇਰਾ ਫੋਨ ਗਵਾਚਿਆ ਹੋਇਆ ਮਿਲ ਗਿਆ ਜੀ।
ਕਿੰਨੀ ਕੁ ਦੇਰ ਹੋ ਗਈ ਪਹਿਲਾਂ ਗੁੰਮਿਆ ਸੀ?
ਇਹਨੂੰ ਹੋ ਗਈ 2 ਕੁ ਮਹੀਨੇ ਹੋਏ ਆ ਜੀ, 2-3 ਮਹੀਨੇ ਬਸ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਸੰਦੀਪ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ?
ਰਾਮਾ ਮੰਡੀ ਤੋਂ ਜੀ।
ਤੇ ਤੁਹਾਡਾ ਫੋਨ ਅੱਜ ਮਿਲਿਆ ਗਾ, ਕਿੱਥੇ ਗੁੰਮ ਹੋ ਗਿਆ ਸੀ?
ਰਾਮਾ ਮੰਡੀ ਗੁੰਮਾ ਜੀ, 4 ਕੁ ਮਹੀਨੇ ਹੋ ਗਏ ਜੀ ਉਦੋਂ।
ਅੱਛਾ ਜੀ।
ਤੇ ਘਰ ਕੋਲ ਹੀ ਡਿੱਗ ਗਏ ਸੀਗੇ ਵੈਸੇ ਤਾਂ ਜੀ। ਫਿਰ ਅਸੀਂ ਸਾਂਝ ਕੇਂਦਰ 'ਚ ਰਿਪੋਰਟ ਲਿਖਾਈ ਸੀਗੀ, FIR ਕਰਾਈ ਸੀਗੀ ਜੀ। ਤੇ ਹਫਤਾ ਹੋ ਗਿਆ ਜੀ, ਉਹਨਾਂ ਦਾ ਫੋਨ ਆ ਗਿਆ ਸੀਗਾ ਜੀ, ਸਾਨੂੰ ਫੋਨ ਲੱਭ ਕੇ ਦਿੱਤਾ ਜੀ ਉਹਨਾਂ।
ਕਿੰਨੀ ਕੁ ਖੁਸ਼ੀ ਆ
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਸਾਨੂੰ ਤਾਂ ਉਮੀਦ ਹੀ ਨਹੀਂ ਸੀਗੀ ਜੀ ਮਿਲ ਜੂਗਾ ਫੋਨ। ਹਾਂ, ਸਾਨੂੰ ਹਾਂਜੀ ਸਰ, ਬਹੁਤ ਬਹੁਤ
ਹੁਣ ਮਿਲ ਗਿਆ ਹਨ? ਹਾਂ।
ਉਮੀਦਾਂ ਖਤਮ ਕਰਤੀਆਂ ਸੀ ਇਹਨੇ।
ਧੰਨਵਾਦ ਕਰਦੇ ਆ ਜੀ ਇਹਨਾਂ ਜਮਾਂ ਹੀ ਜੀ, ਕਿ ਵੀ ਪਤਾ ਹੀ ਸੀਗਾ ਜੀ ਪਹਿਲਾਂ ਵੀ ਕਦੇ ਮਿਲਦੇ ਤਾਂ ਹੈ ਨਹੀਂ ਸੀਗੇ ਜੀ ਜਲਦੀ ਜੀ, ਪਰ ਐਤਕੀ ਇਹਨਾਂ ਨੇ ਬਹੁਤ ਵਧੀਆ ਸਾਂਝ ਕੇਂਦਰ ਦਾ ਉਹ ਕਰ ਰੱਖਿਆ ਜੀ, ਚਲਾ ਰੱਖਿਆ ਨਾ।
ਤੁਸੀਂ ਪਤਾ ਕੀਤਾ ਗਾ, ਆਪ ਫੋਨ ਕੀਤਾ ਇਹਨਾਂ ਨੇ?
ਹਾਂਜੀ।
ਇਹਨਾਂ ਨੇ ਆਪ?
ਨਹੀਂ, ਇਹਨਾਂ ਨੇ ਆਪ ਨਹੀਂ ਫੋਨ ਕੀਤਾ ਸਰ ਸਾਡੇ ਕੋਲ। ਹਾਂ, ਧੰਨਵਾਦ।